ਸੁਪਨਦੀਪ ਦੇ ਜਾਣ ਤੋਂ ਸਿਰਫ 3 ਦਿਨ ਪਹਿਲਾਂ ਦੀ ਗੱਲ ਹੈ ਕਿ ਉਹਨੇ ਮੇਰੇ ਕੋਲ ਆ ਕੇ ਬੈੱਡਰੂਮ 'ਚ ਕਿਹਾ, ਮੈਂ ਲਿਖ ਰਹੀ ਸੀ ਕਿਉਂਕਿ ਮੈਂ ਗੂੰਗੀ ਨਹੀਂ ਨਾਟਕ ਮੋੜ ਦਿਓ ਕੋਈ ਠੰਡੀਆਂ ਛਾਵਾਂ ਜਦੋਂ ਮੈਂ ਕਲਮ ਬੰਦ ਕਰਦੀ ਸੀ ਤਾਂ ਅਕਸਰ ਬੜੇ ਪਿਆਰ ਨਾਲ ਆ ਕੇ, ਮੰਮੀ, ਮੇਰੀ ਮਾਂ ਬਹੁਤ ਵੱਡੀ ਰਾਈਟਰ ਹੈ, ਸੱਚੀ ਇਹ ਜਦੋਂ ਗੱਲ ਕਰਦੀ ਹੈ ਰਵਾਉਣਾ ਚਾਹੁੰਦੀ ਹੈ ਤਾਂ ਰਵਾ ਦਿੰਦੀ ਹੈ, ਜਦੋਂ ਹਸਾਉਣਾ ਚਾਹੁੰਦੀ ਹੈ ਤਾਂ ਹਸਾ ਦਿੰਦੀ ਹੈ। ਮੰਮੀ ਸੋਹਣਾ ਜਿਹਾ ਕਲਾਈਮੈਕਸ ਲਿਖੋ। ਉਹਨਾਂ ਦਿਨਾਂ ਵਿੱਚ ਸੈਕੰਡ ਪਲੇ ਮੋੜ ਦਿਓ ਕੋਈ ਠੰਡੀਆਂ ਛਾਵਾਂ ਦਾ ਕਲਾਈਮੈਕਸ ਲਿਖ ਰਹੀ ਸੀ ਮੈਂ। ਮੈਂ ਗੂੰਗੀ ਨਹੀਂ ਦੇ 106 ਐਪੀਸੋਡ ਚੱਲ ਚੁੱਕੇ ਸੀ। ਮੈਂ ਤੁਹਾਨੂੰ ਇੱਕ ਗੱਲ ਦੱਸ ਦੇਣਾ ਚਾਹੁੰਦੀ ਹਾਂ ਆਪਣੇ ਆਰਟਿਸਟ ਸਾਥੀਆਂ ਨੂੰ ਕਿ ਜਦੋਂ ਅਸੀਂ ਪਹਿਲਾ ਨਾਟਕ ਲੈ ਕੇ 4 ਕਿਸ਼ਤਾਂ ਬਣਾ ਕੇ ਦੂਰਦਰਸ਼ਨ ਗਏ, ਸਾਨੂੰ ਕੁਝ ਪਤਾ ਨਹੀਂ ਸੀ। ਬਹੁਤ ਵੱਡੇ ਵੱਡੇ ਸੀਨੀਅਰ ਆਰਟਿਸਟਾਂ ਨਾਲ, ਬਹੁਤ ਸਤਿਕਾਰਤ ਪ੍ਰੋਡਿਊਸਰਸ ਨਾਲ ਕੰਮ ਕਰਦਿਆਂ ਕਰਦਿਆਂ ਤਜਰਬਾ ਤਾਂ ਆ ਗਿਆ ਸੀ, ਪਰ ਇਹ ਚਲਾਉਣਾ ਕਿਵੇਂ, ਇਹਦੇ ABC ਵੀ ਨਹੀਂ ਸੀ ਆਉਂਦੀ। ਦੂਰਦਰਸ਼ਨ ਲੈ ਕੇ ਗਏ ਤਾਂ ਉਹ ਬੜਾ ਹੱਸ ਕੇ ਸਾਡੇ ਵੱਲ ਕਹਿਣ ਲੱਗੇ, ਮੈਡਮ ਜੀ ਕੋਈ ਗਾਣੇ ਗੂਣੇ ਚਲਾ ਲੈਣੇ ਸੀ, ਕੀ ਕਰਨਾ ਸਮਾਜ ਸੇਵਾ ਤੋਂ, ਇਹਨੂੰ ਕਿਹਨੇ ਵੇਖਣਾ? ਮੈਂ ਕਿਹਾ ਅਸੀਂ ਤਾਂ ਹੁਣ ਵਾਹਿਗੁਰੂ ਅੱਗੇ ਅਰਦਾਸ ਕਰਕੇ ਆ ਗਏ ਹਾਂ, ਵਾਹਿਗੁਰੂ ਸਮਾਜ ਲਈ ਕੁਛ ਕਰਨਾ ਚਾਹੁੰਦੇ ਆ, ਤੂੰ ਕਰਾ ਲਾ, ਮੈਨੂੰ ਲੱਗਦਾ ਸੱਚੇ ਪਾਤਸ਼ਾਹ ਨੇ ਕਰਾ ਲੈਣਾ। ਕਹਿੰਦੇ ਮੈਨੂੰ ਲੱਗਦਾ ਜੇ ਇਹਦਾ ਨਾਮ ਬਦਲ ਦਿਓ, ਪਹਿਲਾਂ ਮੈਂ ਗੂੰਗੀ ਨਹੀਂ ਨਾ ਰੱਖੋ, ਕੋਈ ਐਡ ਹੀ ਨਹੀਂ ਮਿਲਣੀ। 4 ਕੁ ਐਪੀਸੋਡ ਚਲਾਉਣ ਤੋਂ ਬਾਅਦ ਤੁਸੀਂ ਆਪਣੇ ਆਪ ਆਪਣੀ ਜ਼ਮੀਨ ਜਮੂਨ ਵੇਚ ਕੇ, ਕੰਨਾਂ ਦੇ ਕਾਂਟੇ ਕੂੰਟੇ ਵੇਚ ਕੇ ਫਿਰ ਸਾਡੇ ਕੋਲੇ ਆਉਣਾ ਜੀ, ਸਾਡਾ ਬੰਦ ਕਰ ਦਿਓ। ਮੈਂ ਕਿਹਾ ਸੱਚੇ ਪਾਤਸ਼ਾਹ ਅੱਗੇ ਕੀਤੀ ਅਰਦਾਸ ਕਦੇ ਖਾਲੀ ਨਹੀਂ ਜਾਂਦੀ, ਦੇਖਦੇ ਹਾਂ, ਕੋਈ ਗੱਲ ਨਹੀਂ। ਪਰ ਸੱਚ ਜਾਣਿਓ, ਵਾਹਿਗੁਰੂ ਨੇ ਐਸੀ ਬਾਂਹ ਫੜੀ, ਜਦੋਂ ਤੁਸੀਂ ਸੱਚੀ ਸੁੱਚੀ ਭਾਵਨਾ ਨਾਲ ਅੱਗੇ ਜਾਂਦੇ ਹੋ ਤਾਂ ਦਾਤਾ 1000 ਕਦਮ ਆ ਕੇ ਤੁਹਾਡੀ ਬਾਂਹ ਫੜ ਲੈਂਦਾ। ਐਸੀ ਬਾਂਹ ਫੜੀ ਕਿ ਦੂਰਦਰਸ਼ਨ ਦੇ ਇਤਿਹਾਸ ਵਿੱਚ ਪਹਿਲਾ ਉਹ ਨਾਟਕ ਹੈ ਜਿਹਦੀਆਂ 106 ਕਿਸ਼ਤਾਂ ਚੱਲੀਆਂ ਤੇ ਉਸ ਤੋਂ ਬਾਅਦ ਨਾਲ ਹੀ ਦੂਜਾ ਸ਼ੁਰੂ ਹੋ ਗਿਆ। ਮੋੜ ਦਿਓ ਕੋਈ ਠੰਡੀਆਂ ਛਾਵਾਂ ਵੀ ਉਹੋ ਜਿਹਾ ਸੀ, 47 ਦੇਸ਼ਾਂ ਵਿੱਚ ਚੱਲਿਆ। ਮਿੰਨਤਾਂ ਕੱਢ ਕੱਢ ਕੇ ਉਹ ਸਾਡੇ ਕੋਲੋਂ ਲੈ ਕੇ ਗਏ ਅਮਰੀਕਾ ਚੈਨਲ, ਕੈਨੇਡਾ ਚੈਨਲ, ਹੋਰ ਚੈਨਲਾਂ ਵਾਲੇ। ਪਰ ਉਹ ਸਮਾਜ ਸੇਵਾ ਸੀ, ਉਸ ਵਿੱਚ ਕਿਸੇ ਇਹੋ ਜਿਹੇ ਇਨਸਾਨ ਦੀ ਐਡ ਨਹੀਂ ਲੱਗੀ ਜਿਹੜਾ ਵੀ ਇਨਸਾਨ ਕੋਈ ਗਲਤ ਕੰਮ ਕਰਦਾ ਸੀ, ਚਾਹੇ ਉਹ ਕੋਈ ਲੱਚਰ ਗਾਣੇ ਗਾ ਕੇ ਉਹਦੇ ਤੇ ਘਟੀਆ ਡਰੈਸਸ ਪਾ ਕੇ ਕਿਉਂ ਨਾ ਅੱਗੇ ਪੇਸ਼ ਕਰਦਾ ਹੋਵੇ ਕੁੜੀਆਂ ਨੂੰ।
ਸਾਫ਼ ਕਰਕੇ ਲਾਹ ਦਿੱਤੀ ਜਾਂਦੀ ਸੀ। ਦੂਰਦਰਸ਼ਨ ਵਾਲੇ ਕਹਿੰਦੇ ਸੀ, ਮੈਡਮ ਜੀ, ਗੁਰਦੁਆਰਾ ਸਾਹਿਬ ਹੈ ਤਾਂ ਇੱਥੋਂ ਤੇ ਚੈੱਕ ਕਰਨ ਦੀ ਲੋੜ ਹੀ ਕੋਈ ਨਹੀਂ। ਨਿੱਕੇ ਨਿੱਕੇ ਨਿਆਣੇ, ਸਾਨੂੰ ਇੱਕ ਜੰਮੇ ਬੱਚੇ ਦੀ ਲੋੜ ਸੀ ਜਿਹੜਾ ਸਿਰਫ ਇੱਕ ਦਿਨ ਦਾ ਸੀ। ਅਸੀਂ ਕਹਿਣਾ ਸੀ ਚੀਟ ਨਹੀਂ ਕਰਨਾ, ਕੁਛ ਮਿੰਟਾਂ ਦੀ ਕੁੜੀ ਜੰਮੀ ਹੈ ਤੇ ਉਹਨੂੰ ਦਫਨ ਕਰਨਾ ਹੈ, ਦੱਬਣਾ ਹੈ। ਤੁਸੀਂ ਸੱਚ ਮੰਨਿਓ, ਸਾਡੇ ਕੋਲੇ ਹਸਪਤਾਲਾਂ ਵਿੱਚੋਂ 140 ਬੱਚਿਆਂ ਦੀ ਲਿਸਟ ਸੀ ਜਿਹਦੇ ਚੋਂ ਅਸੀਂ ਸਿਲੈਕਟ ਕਰਨਾ ਸੀ ਕਿ ਕਿਹੜਾ ਲੈਣਾ। ਇਹ ਮੇਰੀ ਨਹੀਂ, ਮੇਰੇ ਬੱਚੇ ਦੀ ਨਹੀਂ, ਇਹ ਵਾਹਿਗੁਰੂ ਦੀ ਕਲਾ ਸੀ। ਤੇ ਅੱਜ ਇਹਨਾਂ ਸਾਰਿਆਂ ਦੇ ਵਿੱਚ ਉਹ ਵਾਹਿਗੁਰੂ ਨੂੰ ਆਪਣਾ ਹੱਥ ਫੜ ਕੇ ਇਹਨਾਂ ਦੀ ਕਲਾ ਨੂੰ ਜਗਾ ਰਿਹਾ। ਗੱਲ ਕਰ ਰਹੀ ਸੀ ਕਿ ਅਖੀਰਲੇ ਸਮੇਂ ਸਿਰਫ 3 ਦਿਨ ਪਹਿਲਾਂ ਦੀ ਗੱਲ ਹੈ, ਮੇਰੇ ਬੱਚੇ ਨੇ ਪਿਆਰ ਨਾਲ ਆ ਕੇ ਕਿਹਾ, ਮੇਰੀ ਮਾਂ ਬਹੁਤ ਸੋਹਣਾ ਕਲਾਈਮੈਕਸ ਲਿਖਦੀ ਹੈ, ਮੰਮੀ ਕੋਈ ਸੋਹਣਾ ਜਿਹਾ ਗੀਤ ਲਿਖੋ। ਮੈਂ ਬੜੇ ਪਿਆਰ ਨਾਲ ਉਹਨੂੰ ਕਿਹਾ, ਫਿਰ ਮੇਰਾ ਸੁਪਨ ਪੁੱਤ ਗਾਊਗਾ? ਕਹਿੰਦਾ, ਮੈਨੂੰ ਬਹੁਤਾ ਗਾਉਣਾ ਤਾਂ ਨਹੀਂ ਆਉਂਦਾ, ਪਰ ਮੇਰੀ ਮਾਂ ਨੇ ਕਹਿ ਦਿੱਤਾ ਤਾਂ ਮੈਂ ਗਾ ਲੈਣਾ। ਵਾਹਿਗੁਰੂ ਨੇ ਰਚਾ ਦਿੱਤਾ। ਗੀਤ ਦੇ ਬੋਲ ਸਨ, ਮਨ ਅੰਦਰ ਵਿਸ਼ਵਾਸ ਬੜਾ ਹੈ, ਦਿਲ ਨੂੰ ਇਹ ਧਰਵਾਸ ਬੜਾ ਹੈ, ਫੇਰ ਮਿਲਾਂਗੇ, ਫੇਰ ਮਿਲਾਂਗੇ। ਵਿਛੋੜੇ ਦਾ ਗੀਤ ਸੀ। ਸੁਪਨ ਤੇ ਮੇਰਾ ਵਿਛੋੜਾ ਪੈ ਗਿਆ ਸੀ ਤੇ ਫਿਰ ਮਿਲਾਪ ਹੋਣਾ ਸੀ। ਅਗਲੇ ਦਿਨ ਸੁਪਨ ਉਹਦੀ ਲਗਾਤਾਰ ਪ੍ਰੈਕਟਿਸ ਕਰਦਾ ਰਿਹਾ। ਸਟੂਡੀਓ ਵਿੱਚ ਡੇਟ ਸੀ ਉਸ ਦਿਨ। ਸਵੇਰੇ ਉੱਠਿਆ, ਬੜੇ ਚਾਅ ਨਾਲ ਨੱਚਦਾ ਟੱਪਦਾ ਤੁਹਾਡੇ ਕੋਲੇ ਆਇਆ, ਮੰਮੀ ਪਤਾ ਉਹ ਕਿੰਨਾ ਵਧੀਆ, ਜਦੋਂ ਤੁਸੀਂ ਪਿਕਚਰਾਈਜ਼ ਹੋਊਗਾ ਫਿਰ ਵੇਖਣਾ ਕਿਵੇਂ ਲੱਗਣਾ। ਮੈਂ ਕਿਹਾ ਮੇਰਾ ਪੁੱਤ ਗਾਊਗਾ। ਕਹਿੰਦਾ ਮੈਂ ਅੱਜ ਪੂਰੀ ਰਿਹਰਸਲ ਕੀਤੀ, ਅੱਜ ਰਿਕਾਰਡਿੰਗ ਕਰਕੇ ਦੇਖਦੇ ਹਾਂ ਕਿੱਦਾਂ ਦਾ। ਅਚਾਨਕ ਮੇਰੇ ਸਕੂਲ ਕਾਲਜ ਤੋਂ ਛੁੱਟੀ ਸੀ, ਮੈਂ ਪ੍ਰੋਫੈਸਰ ਸੀ ਉਦੋਂ, ਤਾਂ ਛੁੱਟੀ ਸੀ ਤੇ ਕਾਲਜ ਤੋਂ ਬਾਰ-ਬਾਰ ਪ੍ਰਿੰਸੀਪਲ ਦੇ ਫੋਨ ਆਏ ਕਿ ਤੁਹਾਡੇ ਬਿਨਾਂ ਐਨੂਅਲ ਰਿਪੋਰਟ ਨਹੀਂ ਲਿਖੀ ਜਾਣੀ, ਤੁਸੀਂ ਆ ਜਾਓ। ਪਤਾ ਨਹੀਂ ਵਾਹਿਗੁਰੂ ਕਿਵੇਂ ਬਾਂਹ ਫੜ ਕੇ ਉੱਥੇ ਲੈ ਗਿਆ। ਤੇ ਜਾਂਦੇ ਹੋਏ ਬੜੀ ਕਾਹਲੀ ਸੀ, ਮੈਂ ਅੱਗੇ ਹਰ ਰੋਜ਼ ਜੱਫੀ ਪਾ ਕੇ ਘੁੱਟ ਕੇ ਮਿਲ ਕੇ ਜਾਂਦੀ, ਤੇ ਉਸ ਦਿਨ ਬਹੁਤ ਕਾਹਲੀ 'ਚ ਮੈਂ ਦੂਰੋਂ ਹੀ ਕਿਹਾ, ਉਹ ਗੀਤ ਦੀ ਰਿਹਰਸਲ ਕਰ ਰਿਹਾ ਸੀ, ਫੇਰ ਮਿਲਾਂਗੇ, ਫੇਰ ਮਿਲਾਂਗੇ। ਇੰਨੇ ਹੀ ਪਿਆਰ ਨਾਲ ਮੈਨੂੰ ਉੱਚੀ ਆਵਾਜ਼ ਵਿੱਚ ਕਿਹਾ, ਫੇਰ ਮਿਲਾਂਗੇ, ਫੇਰ ਮਿਲਾਂਗੇ। ਤੇ ਮੈਂ ਵੀ ਅੱਗੋਂ ਹੱਥ ਹਿਲਾ ਕੇ ਕਿਹਾ, ਫੇਰ ਮਿਲਾਂਗੇ, ਫੇਰ ਮਿਲਾਂਗੇ। ਉਹ ਆਖਰੀ ਮਿਲਣੀ ਸੀ ਮਾਂ ਤੇ ਪੁੱਤ ਦੀ। ਜਦੋਂ ਆਏ ਤਾਂ ਦੁਨੀਆ ਬਦਲ ਚੁੱਕੀ ਸੀ। ਪਰ ਸੱਚ ਜਾਣਿਓ, ਜੇ ਗੁਰਬਾਣੀ ਨਾ ਹੁੰਦੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾ ਹੁੰਦੇ, ਤਾਂ ਮੈਂ ਅੱਜ ਇੱਥੇ ਬੋਲ ਨਹੀਂ ਸੀ ਹੋਣਾ। ਮੈਂ ਕਿਸੇ ਹਸਪਤਾਲ ਵਿੱਚ ਪਾਗਲ ਬਣ ਕੇ ਬੈਠੀ ਹੋਣਾ ਸੀ। ਇੱਕ ਕਲਾ ਦਾ ਹੱਥ ਨਹੀਂ ਛੱਡਿਆ ਤੇ ਦੂਸਰਾ ਵਾਹਿਗੁਰੂ ਨੇ ਬਾਂਹ ਫੜ ਲਈ। ਤੇ Davinder Kaur Sidhu ਫੇਰ ਮੈਂ ਗੂੰਗੀ ਨਹੀਂ ਬਣ ਗਈ।
ਅੱਜ ਇਹਨਾਂ ਕਲਾਕਾਰਾਂ ਨੂੰ ਵੇਖ ਕੇ ਮੈਨੂੰ ਲੱਗਦਾ ਹੈ, ਜਿਹੜਾ ਕਹਿੰਦਾ ਸੀ ਫੇਰ ਮਿਲਾਂਗੇ, ਫੇਰ ਮਿਲਾਂਗੇ, ਅੱਜ ਉਹ ਬਾਰ-ਬਾਰ ਮੈਨੂੰ ਸਾਰਿਆਂ ਚੋਂ ਮਿਲ। ਮੇਰਾ ਜੀ ਕਰਦਾ ਹਰ ਇੱਕ ਕਲਾਕਾਰ ਨੂੰ ਘੁੱਟ-ਘੁੱਟ ਜੱਫੀ ਪਾਵਾਂ ਤੇ ਮੈਨੂੰ ਲੱਗਾ ਮੇਰਾ ਸੁਪਨ ਮੈਨੂੰ ਮਿਲ ਗਿਆ ਹੈ, ਮੇਰਾ ਸੁਪਨ ਮੈਨੂੰ ਮਿਲ ਗਿਆ ਹੈ। ਸੋ ਇਹੋ ਜਿਹੇ ਵੱਡੇ, ਮੈਂ ਇਹਨੂੰ ਸਮਾਗਮ ਨਹੀਂ ਕਹਾਂਗੀ, ਇਹ ਵੀ ਨਹੀਂ ਕਹਾਂਗੀ ਕੋਈ ਅਜੂਬਾ ਹੈ, ਇਹ ਵਾਹਿਗੁਰੂ ਦੀ ਬਖਸ਼ੀ ਹੋਈ ਇੱਕ ਬਹੁਤ ਵੱਡੀ ਦਾਤ ਹੈ ਜਿਹੜੀ ਸਾਨੂੰ ਨਸੀਬ ਹੋ ਰਹੀ ਹੈ, ਜਿਸ ਵਿੱਚ ਇੰਨੇ ਵੱਡੇ ਉੱਚੇ ਰੁਤਬਿਆਂ ਵਾਲੇ ਤੁਹਾਡੇ ਦਰਮਿਆਨ ਖੜੇ ਨੇ ਤੇ ਦਰਸ਼ਕਾਂ ਬਿਨਾਂ ਤਾਂ ਕਦੇ ਗੱਲ ਬਣਦੀ ਨਹੀਂ। ਸੁਪਨ ਨੂੰ ਪੂਰੀ ਦੁਨੀਆ ਦਾ ਪਿਆਰ ਮਿਲਿਆ। ਜਦੋਂ ਮੈਂ ਕੈਨੇਡਾ ਜਾ ਕੇ ਸਰਟੀਫਾਈਡ ਟੀਚਰ ਹੋਈ, ਸਕੂਲ 'ਚ ਜਾਂਦੀ ਸੀ, ਤਾਂ ਮੈਨੂੰ ਆਪਣੇ ਆਪ ਤੇ ਹੈਰਾਨ ਹੁੰਦੀ ਸੀ ਕਿ ਪਿੰਡਾਂ ਦੇ ਕਾਲਜਾਂ 'ਚ ਪੜ੍ਹਾਉਣ ਵਾਲੀਆਂ ਕੁੜੀਆਂ ਨੂੰ ਕੈਨੇਡਾ ਫੋਰਨ ਬੱਚਿਆਂ ਨੂੰ ਪੜ੍ਹਾਉਣਾ ਕਿਵੇਂ ਲੱਗੂਗਾ। ਤਾਂ ਸਾਡੇ ਪ੍ਰਿੰਸੀਪਲ ਕਹਿੰਦੇ ਸੀ ਕਿ ਏਡੀ ਲੰਮੀ ਲਿਸਟ ਹੈ ਜਿਹੜੇ ਕਹਿੰਦੇ ਕਿ ਅਸੀਂ Davinder Kaur Sidhu ਟੀਚਰ ਕੋਲੋਂ ਹੀ ਪੜ੍ਹਨਾ ਤੇ ਸੁਪਨਦੀਪ ਵਰਗਾ ਬਣਾਉਣਾ ਆਪਣੇ ਬੱਚੇ ਨੂੰ। ਮੇਰੀ ਅੱਖਾਂ ਤੇ ਹੰਝੂ ਆ ਜਾਂਦੇ ਸੀ। ਤੇ ਜਦੋਂ ਮੈਂ ਰਿਟਾਇਰਮੈਂਟ ਲਈ ਤਾਂ ਉਹ ਕਹਿੰਦੇ ਸੀ, ਨਾ ਜਾਓ ਸਾਡੇ ਸਕੂਲ ਤੋਂ, ਜੋ ਕੁਝ ਤੁਸੀਂ ਦਿੱਤਾ ਕਿਸੇ ਨੇ ਦੇ ਹੀ ਨਹੀਂ ਸਕਣਾ। ਮੈਂ ਕੁਝ ਦਿੱਤਾ ਨਹੀਂ, ਨਾ ਮੈਂ ਕੁਝ ਹਾਂ ਸੀ, ਨਾ ਮੈਂ ਕੁਝ ਹੈ, ਬਸ ਕਲਾ ਹੈ ਜਿਸ ਨੂੰ ਹਰ ਕੋਈ ਸਿਜਦਾ ਕਰਦਾ ਹੈ। ਸੋ ਇਹਨਾਂ ਕਲਾਕਾਰਾਂ ਨੂੰ ਮੇਰਾ ਝੁੱਕ ਕੇ ਪ੍ਰਣਾਮ ਹੈ। ਸੱਚੇ ਪਾਤਸ਼ਾਹ ਮਿਹਰ ਕਰੇ, ਕਲਾ ਜਿੰਨਾ ਚਿਰ ਜਿੰਦਾ ਹੈ ਵਾਹਿਗੁਰੂ ਦਾ ਨਾਮ ਹਮੇਸ਼ਾ ਉਹਦੇ ਤੇ ਸਿਜਦਾ ਕਰਦਾ ਰਹੇਗਾ, ਆਪਣਾ ਹੱਥ ਰੱਖਦਾ ਰਹੇਗਾ। ਸੋ ਬਹੁਤ ਪਿਆਰ, ਬਹੁਤ ਵਾਰ ਸਾਰਿਆਂ ਨੇ ਕਿਹਾ ਸੁਪਨ ਦੇ ਨਾਂ ਤੇ, ਸੁਪਨ ਬਹੁਤ ਵੱਡਾ ਆਰਟਿਸਟ ਸੀ, ਅਸੀਂ ਕੋਈ ਮੇਲਾ ਕਰਾਉਣਾ ਹੈ। ਮੈਂ ਕਿਹਾ ਨਹੀਂ, ਪੋਲੀਟੀਕਲ ਅਖਾੜੇ ਬਣ ਜਾਂਦੇ ਨੇ, ਉੱਥੇ ਜਾ ਜਾ ਕੇ ਵੋਟਾਂ ਮੰਗੀਆਂ ਜਾਂਦੀਆਂ ਨੇ, ਅਸੀਂ ਨਹੀਂ ਚਾਹੁੰਦੇ। ਫਿਰ Davinder Kumar ਸ਼ਰਮਾ ਜੀ ਦਾ ਇੱਕ ਵਾਰੀ ਫੋਨ ਆਇਆ, ਮੈਡਮ ਜੀ ਤੁਹਾਨੂੰ ਨਹੀਂ ਪਤਾ ਉਹ ਕਿੱਡਾ ਵੱਡਾ ਕਲਾਕਾਰ ਸੀ, ਦੁਨੀਆ ਦੀਆਂ ਨਜ਼ਰਾਂ ਤੋਂ ਦੇਖੋ, ਦੁਨੀਆ ਦੇ ਮੂੰਹਾਂ ਤੋਂ ਸੁਣੋ, ਆਪਾਂ ਜ਼ਰੂਰ ਕੁਛ ਕਰਨਾ ਹੈ। ਮੈਂ ਕਿਹਾ ਵੀਰੇ ਮੈਨੂੰ ਐਂ ਲੱਗਦਾ ਇਹ ਨਾ ਹੋਵੇ ਕੋਈ ਫਿਰ ਉਹੀ ਪੋਲੀਟੀਕਲ ਅਖਾੜਾ ਜਿਹਾ ਬਣ ਕੇ ਰਹਿ ਜਾਵੇ। ਉਹ ਕਹਿੰਦੇ ਨਹੀਂ ਮੈਡਮ, ਸੱਚ ਜਾਣਿਓ ਪੂਰਾ ਲਿਟਰੇਰੀ ਹੋਊਗਾ, ਉੱਥੇ ਬਹੁਤ ਵੱਡੇ ਵੱਡੇ ਨਾਟਕਕਾਰ ਆਉਣਗੇ। ਤੇ ਅੱਜ ਇਹਨਾਂ ਸਾਰਿਆਂ ਨੂੰ ਵੇਖ ਕੇ ਮੈਂ ਕਹਿੰਦੀ ਹਾਂ, ਹੇ ਸੱਚੇ ਪਾਤਸ਼ਾਹ, ਸੁਪਨ ਦਾ ਸੁਪਨਾ ਸੀ ਕਿ ਮੇਰੇ Punjab ਤੋਂ ਤੱਤੀਆਂ ਹਵਾਵਾਂ ਹਮੇਸ਼ਾ ਦੂਰ ਰਹਿਣ ਤੇ ਠੰਡੀਆਂ ਛਾਵਾਂ ਮੁੜ ਪਰਤ ਆਉਣ। ਇਸ ਨੂੰ ਪੂਰਿਆਂ ਕਰਨ ਲਈ ਮੈਂ ਜ਼ਿੰਦਗੀ ਭਰ ਕੋਸ਼ਿਸ਼ ਕਰਦਾ ਰਹਾਂਗਾ, ਪਰ ਇਸ ਲਈ ਮੈਨੂੰ ਤੁਹਾਡੇ ਸਭ ਦੇ ਸਾਥ ਦੀ ਜ਼ਰੂਰਤ ਹੈ। ਮੈਨੂੰ ਲੱਗਦਾ ਉਹਨੂੰ ਸਭ ਦਾ ਸਾਥ ਪ੍ਰਾਪਤ ਹੋ ਗਿਆ। ਤੇ ਮੇਰੇ ਬਹੁਤ ਵੱਡੇ ਵੀਰ, ਜਿਨ੍ਹਾਂ ਨੂੰ ਮੈਂ ਬਹੁਤ ਪਿਆਰ ਨਾਲ ਨਮਸਕਾਰ ਕਰਦੀ ਹਾਂ, ਕੇਵਲ ਧਾਲੀਵਾਲ ਜੀ, ਸਾਡੀ ਬਹੁਤ ਹੀ ਪਿਆਰੀ ਭੈਣ ਜੀ ਨੇ ਉਸ ਨਾਟਕ ਵਿੱਚ ਬਹੁਤ ਪਿਆਰਾ ਰੋਲ ਕੀਤਾ।
ਬੀਬਾ ਕੁਲਵੰਤ ਜੀ, Davinder Kumar Sharma ਜੀ ਭਾਵੇਂ ਟੀਚਰ ਸਨ, ਉਹਦੇ ਕਾਲਜ ਪ੍ਰੋਫੈਸਰ ਸਨ, ਪਰ ਉਹ ਜਦੋਂ ਉਹਦੇ ਨਾਟਕ ਵਿੱਚ ਆਏ ਤਾਂ ਉਹ ਬਹੁਤ ਖੁਸ਼ ਹੋਏ ਸੀ ਕਿ ਮੇਰਾ ਸਟੂਡੈਂਟ ਇੰਨੀਆਂ ਵੱਡੀਆਂ ਪਲਾਂਘਾਂ ਭਰ ਰਿਹਾ। ਮੈਂ ਦਲੀਪ ਕੌਰ ਟਿਵਾਣਾ ਜੀ ਦੀ ਸਟੂਡੈਂਟ ਸੀ। ਜਦੋਂ ਇੱਕ ਵਾਰ ਉਹ ਮੈਨੂੰ ਮਿਲੇ ਤਾਂ ਮੈਂ ਕਿਹਾ, ਉਹਨਾਂ ਦੇ ਦੋ ਸ਼ਬਦ ਵਿੱਚ ਲਾਏ, ਉਹ ਕਹਿੰਦੇ, ਦਵਿੰਦਰ, ਤੈਨੂੰ ਵੇਖ ਕੇ ਮੈਨੂੰ ਹੈਰਾਨਗੀ ਹੁੰਦੀ ਆ, ਉਹ ਕੰਮ ਤਾਂ ਮੈਂ ਵੀ ਨਹੀਂ ਕਰ ਸਕੀ ਜਿਹੜਾ ਤੂੰ ਕਰ ਵਿਖਾਇਆ। ਮੈਨੂੰ ਸਮਝ ਨਹੀਂ ਸੀ ਆ ਰਹੀ ਕਿ ਮੈਂ ਕਿਹੜਾ ਕੰਮ ਕਰ ਵਿਖਾਇਆ। ਇਹ ਵਾਹਿਗੁਰੂ ਦੀ ਬਖਸ਼ਿਸ਼ ਹੈ। ਬਸ ਇਹ ਹੈ ਕਿ ਇਹ ਸੀਟਾਂ ਜਿਹੜੀਆਂ ਨਾ ਸਾਹਮਣੇ, ਇਹ ਉੱਤੋਂ ਤੱਕ ਭਰੀਆਂ ਹੋਣੀਆਂ ਚਾਹੀਦੀਆਂ, ਧੱਕੇ ਮਾਰ ਮਾਰ ਆਪਾਂ ਬੈਠੀਏ, ਇੱਥੇ ਜਗ੍ਹਾ ਨਾ ਮਿਲੇ। ਤੁਹਾਡੀ ਸਭ ਦੇ ਸਾਥ ਦੀ ਜ਼ਰੂਰਤ ਹੈ। ਸੋ ਇੱਕ ਵਾਰ ਫੇਰ ਸਿਜਦਾ ਕਰਦੀ ਹਾਂ ਉਹਨਾਂ ਸਾਰੇ ਕਲਾਕਾਰਾਂ ਨੂੰ। ਵਾਹਿਗੁਰੂ ਕਰੇ ਇਹਨਾਂ ਦੀ ਕਲਾ ਇਸੇ ਤਰ੍ਹਾਂ ਭਾਗ ਲਾਉਂਦੀ ਰਵੇ, ਤੁਹਾਨੂੰ ਚੰਗੀਆਂ ਚੰਗੀਆਂ ਗੱਲਾਂ ਇਸ ਸੇਧ ਦੇ ਕੇ ਇਸ ਕਲਾ ਮੰਚ ਤੋਂ ਪ੍ਰੇਰਦੀ ਰਹੇ। ਅੱਜ ਮੈਨੂੰ ਮੇਰਾ ਸੁਪਨ ਮਿਲ ਗਿਆ। ਵੈਸੇ ਸੁਪਨ ਮੈਨੂੰ ਅਕਸਰ ਮਿਲਦਾ ਰਹਿੰਦਾ, ਮੈਨੂੰ ਹੁਣ ਕਦੇ ਨਹੀਂ ਲੱਗਿਆ ਉਹ ਕਿਤੇ ਗਿਆ ਹੈ ਨਾ, ਕਿਉਂਕਿ ਚੰਗੀਆਂ ਆਤਮਾਵਾਂ ਕਦੇ ਮਰਦੀਆਂ ਨਹੀਂ, ਕਲਾ ਕਦੇ ਮਰਦੀ ਨਹੀਂ, ਤੇ ਕਲਾਕਾਰ ਕਿਵੇਂ ਮਰ ਸਕਦਾ? ਉਹਦੀ ਕਲਾ ਜਿੰਦਾ ਹੈ, ਉਹ ਵੀ ਜਿੰਦਾ ਹੈ, ਤੁਹਾਡੇ ਸਾਰਿਆਂ ਚੋਂ ਮੈਨੂੰ ਦਿਸਦਾ ਹੈ। ਸੋ ਮੈਂ ਕੁਛ ਬਾਤ ਬੋਲ ਗਈ ਹੋਵਾਂ ਤਾਂ ਮਾਫੀ ਚਾਹੁੰਦੀ ਹਾਂ। ਇੱਕ ਵਾਰੀ ਬਹੁਤ ਬਹੁਤ ਸ਼ੁਕਰੀਆ ਇਹੋ ਜਿਹੇ ਨਾਟ ਮੰਚ ਤੋਂ ਮੇਰੇ ਪੁੱਤ ਦੇ ਨਾਂ ਤੇ, ਜਿਹੜਾ ਮੇਰਾ ਨਹੀਂ ਤੁਹਾਡਾ ਸਾਰਿਆਂ ਦਾ ਹੈ, ਕਿਸੇ ਦਾ ਭਰਾ, ਕਿਸੇ ਦਾ ਵੀਰ, ਕਿਸੇ ਦਾ ਪੁੱਤ, ਉਹਦੇ ਲਈ ਇਹ ਸਨਮਾਨ ਸਮਾਰੋਹ ਹੋਣਾ ਸਾਡੇ ਲਈ ਬਹੁਤ ਮਾਣਮੱਤੀ ਗੱਲ ਹੈ। ਬਹੁਤ ਬਹੁਤ ਸ਼ੁਕਰੀਆ।